ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਚਲੋ ਜੀ, ਅੱਜ ਆਪਾਂ ਇੱਕ ਤੁਹਾਡੇ ਨਾਲ ਇੱਕ ਰਚਨਾ ਸਾਂਝੀ ਕਰਦੇ ਹਾਂ, ਜੋ ਹੈਗੀ ਹੈ ਪੰਜਾਬ 'ਤੇ ਗੁਆਚਾ ਪੰਜਾਬ। ਅਤੇ ਸੋਹਣੀ ਲੱਗੀ ਤਾਂ ਵਧੀਆ ਜੇ ਕਮੈਂਟ ਕਰਕੇ ਦੱਸ ਦਿਓ। ਅਤੇ ਮੈਂ ਚੱਲ ਬੈਠੇ ਬੈਠੇ ਆਪਾਂ ਬਣਾ ਲਈਏ ਥੋੜ੍ਹੀ ਜਿਹੀ ਨਾ ਰਚਨਾ, ਅਤੇ ਆਪਾਂ ਕਰਦੇ ਹਾਂ ਸ਼ੁਰੂ। ਬਹੁਤੀ ਲੰਬੀ ਹੈ ਨਹੀਂ, ਪਰ ਥੋੜ੍ਹੀ ਜਿਹੀ ਛੋਟੀ ਹੈ। ਅਤੇ ਜਿੰਨਾ ਪਤਾ ਲੱਗਿਆ ਤਾਂ ਦੱਸੋ ਮੈਨੂੰ ਜ਼ਰੂਰ ਜੇ ਕੋਈ ਗਲਤੀ ਹੁੰਦੀ ਹੈ ਨਾ। ਅਤੇ ਕਰੀਏ ਆਪਾਂ ਸ਼ੁਰੂ ਫਿਰ। ਕਹਿੰਦੇ ਅੱਜ ਦੇ ਪੰਜਾਬ ਦੀ ਨੁਹਾਰ ਗੁੰਮ ਹੋ ਗਈ। ਕਹਿੰਦੇ ਅੱਜ ਦੇ ਪੰਜਾਬ ਦੀ ਨੁਹਾਰ ਗੁੰਮ ਹੋ ਗਈ, ਖੁਸ਼ੀਆਂ ਦੀ ਆਉਂਦੀ ਜੋ ਬਹਾਰ ਗੁੰਮ ਹੋ ਗਈ। ਕਹਿੰਦੇ ਖੁਸ਼ੀਆਂ ਦੀ ਆਉਂਦੀ ਜੋ ਬਹਾਰ ਗੁੰਮ ਹੋ ਗਈ। ਫੇਰ ਗਾਉਂਦੀ ਨਾ ਤਰਾਨੇ ਦਿਲ ਖਿੱਚਵੀਂ ਆਵਾਜ਼, ਗਾਉਂਦੀ ਨਾ ਤਰਾਨੇ ਦਿਲ ਖਿੱਚਵੀਂ ਆਵਾਜ਼, ਮਰਦਾਨੇ ਦੀ ਮੈਂ ਸੁਣਿਆ ਰਬਾਬ ਗੁੰਮ ਹੋ ਗਈ। ਕਹਿੰਦੇ ਮਰਦਾਨੇ ਦੀ ਮੈਂ ਸੁਣਿਆ ਰਬਾਬ ਗੁੰਮ ਹੋ ਗਈ। ਫੇਰ ਵਕਤ ਦਾ ਕਾਫਲਾ ਤੱਤੀ ਤਸੀਹੇ ਲੱਖ ਦੇ ਗਿਆ। ਕਹਿੰਦੇ ਵਕਤ ਦਾ ਕਾਫਲਾ ਤਸੀਹੇ ਲੱਖ ਦੇ ਗਿਆ, ਖਾਲੀ ਏ ਮਿਆਨ ਤਲਵਾਰ ਗੁੰਮ ਹੋ ਗਈ। ਕਹਿੰਦੇ ਖਾਲੀ ਏ ਮਿਆਨ ਤਲਵਾਰ ਗੁੰਮ ਹੋ ਗਈ। ਫੇਰ ਸੰਭਲੀ ਦੀ ਪੱਗ ਨਾਲ ਕੁੜਤਾ ਤੇ ਚਾਦਰਾ, ਝੱਗਾ ਚੁੰਨੀ ਜੁੱਤੀ ਤਿੱਲੇਦਾਰ ਗੁੰਮ ਹੋ ਗਈ। ਸੰਭਲੀ ਦੀ ਪੱਗ ਨਾਲ ਕੁੜਤਾ ਤੇ ਚਾਦਰਾ, ਝੱਗਾ ਚੁੰਨੀ ਜੁੱਤੀ ਤਿੱਲੇਦਾਰ ਗੁੰਮ ਹੋ ਗਈ। ਫੇਰ ਹਿੰਦੂਆਂ ਤੇ ਸਿੱਖਾਂ ਕਿਤੇ ਮੁਸਲੇ ਈਸਾਈਆਂ ਦੀ, ਦਿਲਾਂ ਨਾਲ ਜੁੜਦੀ ਉਹ ਤਾਰ ਗੁੰਮ ਹੋ ਗਈ। ਕਹਿੰਦੇ ਹਿੰਦੂਆਂ ਤੇ ਸਿੱਖਾਂ ਕਿਤੇ ਮੁਸਲੇ ਈਸਾਈਆਂ ਦੀ, ਦਿਲਾਂ ਨਾਲ ਜੁੜਦੀ ਉਹ ਤਾਰ ਗੁੰਮ ਹੋ ਗਈ।
ਫੇਰ ਕੱਤਦੀ ਸੀ ਚਰਖਾ ਤੇ ਰਿੜਕੇ ਮਧਾਣੀਆਂ, ਹੁਣ ਪੰਜਾਬ ਦੀ ਉਹ ਨਾਰ ਗੁੰਮ ਹੋ ਗਈ। ਕਹਿੰਦੇ ਕੱਤਦੀ ਸੀ ਚਰਖਾ ਤੇ ਰਿੜਕੇ ਮਧਾਣੀਆਂ, ਹੁਣ ਉਹ ਪੰਜਾਬ ਦੀ ਹੁਣ ਪੰਜਾਬ ਦੀ ਉਹ ਨਾਰ ਗੁੰਮ ਹੋ ਗਈ। ਫੇਰ ਨਾਨਕਾ ਪੰਜਾਬ ਤੇਰਾ ਕਿਹੜੇ ਪਾਸੇ, ਮਾਫ਼ ਕਰਨਾ, ਨਾਨਕਾ ਪੰਜਾਬ ਤੇਰਾ ਕਿਹੜੇ ਰਾਹੇ ਪੈ ਗਿਆ, ਸੱਚ ਦੀ ਉਹ ਬਾਣੀ ਵਾਲੀ ਧਾਰ ਗੁੰਮ ਹੋ ਗਈ। ਕਹਿੰਦੇ ਨਾਨਕਾ ਪੰਜਾਬ ਤੇਰਾ ਕਿਹੜੇ ਰਾਹੇ ਪੈ ਗਿਆ, ਸੱਚ ਦੀ ਉਹ ਬਾਣੀ ਵਾਲੀ ਧਾਰ ਗੁੰਮ ਹੋ ਗਈ। ਫੇਰ ਦਿਵ ਗੁਣ ਹੁਣ ਕਿੱਦਾਂ ਪੰਜਾਬ ਨੂੰ ਸੰਭਾਲੀਏ, ਸ਼ਰਾਬ ਵਿੱਚ ਰੁਲ ਕੇ ਜਵਾਨੀ ਗੁੰਮ ਹੋ ਗਈ। ਦਿਵ ਗੁਣ ਹੁਣ ਕਿੱਦਾਂ ਪੰਜਾਬ ਨੂੰ ਸੰਭਾਲੀਏ, ਸ਼ਰਾਬ ਵਿੱਚ ਰੁਲ ਕੇ ਜਵਾਨੀ ਗੁੰਮ ਹੋ ਗਈ। ਸ਼ਰਾਬ ਵਿੱਚ ਰੁਲ ਕੇ ਜਵਾਨੀ ਗੁੰਮ ਹੋ ਗਈ। ਇਹ ਸੀ ਥੋੜ੍ਹੀ ਰਚਨਾ ਜੋ ਤੁਹਾਡੇ ਨਜ਼ਦੀਕ ਆਪਾਂ ਸਾਂਝੀ ਕੀਤੀ ਹੈ ਸਾਰਿਆਂ ਨੇ। ਅਤੇ ਦੱਸਿਓ ਵੀ ਕਿੱਦਾਂ ਵਧੀਆ ਲੱਗੀ ਹੈ ਜਾਂ ਆਵਾਜ਼ ਵਿੱਚ ਕੁਝ ਗੜਬੜ ਲੱਗੀ ਹੋਵੇ, ਹੈ ਨਾ। ਅਤੇ ਇਹ ਚੀਜ਼ ਆਪਾਂ ਹੈ ਨਾ ਗੁਆਚਾ ਪੰਜਾਬ, ਉਹ ਯਾਦਾਂ ਉਹ ਆ ਜਾਂਦੀਆਂ ਨੇ। ਸੋ ਸਾਡੇ ਅੱਜ ਮੌਸਮ ਵੀ ਥੋੜ੍ਹਾ ਜਿਹਾ ਬੱਦਲ ਜਿਹਾ ਹੀ ਹੈ। ਅਤੇ ਚਲੋ ਜੀ, ਸਤਿ ਸ੍ਰੀ ਅਕਾਲ, ਧੰਨਵਾਦ, ਫਿਰ ਮਿਲਦੇ ਕਿਸੇ ਹੋਰ ਰਚਨਾ 'ਤੇ।